ਚੰਦ ਸਕਿੰਟਾਂ ਵਿੱਚ।
ਤੇ ਮੇਲਾ ਲੱਗ ਜਾਂਦਾ ਸੀ ਸਵੇਰੇ ਹੀ ਅੱਠ ਵਜੇ ਤੋਂ ਪਹਿਲਾਂ ਹੀ। ਕੀ ਕਹੀਏ ਇਹਨਾਂ ਨੂੰ, ਸਾਨੂੰ ਇਹ ਲੰਘਣ ਨਹੀਂ ਦਿੰਦੇ ਕਿਸੇ ਨੂੰ, ਜਵਾਕਾਂ ਨੂੰ। ਜੇ ਬੋਲੀਏ ਤਾਂ ਆਖਣਗੇ ਲੈ। ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬਲਡੋਜ਼ਰ ਚੱਲਦੇ ਆ, ਸਾਡੇ ਵੀ। ਅਸੀਂ ਤਾਂ ਕਹਿੰਦੇ ਹਾਂ, ਸਾਡੀਆਂ ਵੀ ਕੋਠੀਆਂ ਵੇਖੋ ਤੁਸੀਂ। ਅਸੀਂ ਵੀ, ਮੈਂ ਅੱਠ ਸੌ ਰੁਪਿਆ ਦਿਹਾੜੀ ਲੈਣਾ ਮਿਸਤਰੀ ਦੀ, ਸਾਡਾ ਨਹੀਂ ਬਣਦਾ, ਗੁਸਲਖਾਨਾ ਨਹੀਂ ਬਣਦਾ ਅਜੇ ਤੱਕ।
ਉਹ ਇਹ ਨਹੀਂ, ਚੋਰ ਨੂੰ ਆਪ ਦਾ ਪਾਲਾ ਹੁੰਦਾ ਆ। ਸੋ ਇਹ ਤਾਂ ਹੀ ਅਸੀਂ ਏਰੀਆ ਆਇਡੈਂਟੀਫਾਈ ਕੀਤੇ ਹੈਗੇ ਆ ਨਾ ਜੀ ਸ਼ਹਿਰ ਦੇ, ਡਿਸਟ੍ਰਿਕਟ ਦੇ, ਤੇ ਉੱਥੇ ਹੀ ਕੰਸੰਟਰੇਟ ਕਰਦੇ ਹੈਗੇ ਆ। ਤਾਂ ਉਹ ਫਿਰ ਜਿਹੜੇ ਕਰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਕੱਲ੍ਹ ਨੂੰ ਸਾਡੇ ਤੇ ਕਾਰਵਾਈ ਨਾ ਹੋਵੇ।
ਬਾਅਦ ਚ ਮੇਰੇ ਤੇ ਬੋਲਣਗੇ ਸਾਰੇ, ਤੂੰ ਕਿਹਾ ਸਾਡੇ, ਤੂੰ ਕਿਹਾ। ਮੈਂ ਤਾਂ ਅੱਗੇ ਵੀ ਕਹਿਣਾ, ਜਿਹੜੀ ਗੱਲ ਕਹਿਣੀ ਆ ਇਹ ਮੈਂ ਕਹੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੁਲਿਸ ਦੀ ਸਖਤੀ ਕਰਕੇ ਨਸ਼ਾ ਵੇਚਣ ਲਈ ਕੋਟਕਪੂਰਾ ਦੇ ਕਥਿਤ ਤੌਰ ਤੇ ਬਦਨਾਮ ਇਲਾਕੇ ਦੀਆਂ ਦੋ ਗਲੀਆਂ ਵਿੱਚੋਂ ਲਗਭਗ ਪੱਚੀ ਦੇ ਕਰੀਬ ਨਸ਼ਾ ਵਿਕਰੇਤਾ ਆਪਣੇ ਘਰਾਂ ਨੂੰ ਤਾਲੇ ਲਾ ਕੇ ਫਰਾਰ ਹੋ ਗਏ ਆ। ਇਸ ਮੁਹੱਲੇ ਦੀਆਂ ਇਹ ਦੋਨੇ ਗਲੀਆਂ ਬਿਲਕੁਲ ਸੁਨਸਾਨ ਪਈਆਂ ਹਨ ਤੇ ਇਸ ਦੇ ਬਾਵਜੂਦ ਅੱਜ ਦੂਜੇ ਦਿਨ ਫਿਰ ਪੁਲਿਸ ਨੇ ਇਸ ਮੁਹੱਲੇ ਦੀਆਂ ਗਲੀਆਂ ਵਿੱਚ ਤਲਾਸ਼ੀ ਲਈ ਤੇ ਲੋਕਾਂ ਨਾਲ ਮੁਲਾਕਾਤ ਕਰਕੇ ਉਹਨਾਂ ਤੋਂ ਉੱਥੋਂ ਦੇ ਤਾਜ਼ਾ ਹਾਲਾਤ ਬਾਰੇ ਜਾਣਕਾਰੀ ਲਈ। ਐਸਪੀ ਸਰਦਾਰ ਜਸਮੀਤ ਸਿੰਘ ਤੇ ਡੀਐਸਪੀ ਜਤਿੰਦਰ ਸਿੰਘ ਨੇ ਦੱਸਿਆ ਕਿ ਕੋਟਕਪੂਰਾ ਦਾ ਇਹ ਇੰਦਰਾ ਕਲੋਨੀ ਮੁਹੱਲਾ ਨਸ਼ੇ ਲਈ ਹੌਟਸਪੌਟ ਬਣਿਆ ਹੋਇਆ ਸੀ ਤੇ ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਵਿਸ਼ੇਸ਼ ਹਦਾਇਤ ਆ ਕਿ ਪੁਲਿਸ ਹੁਣ ਸਿਰਫ ਨਸ਼ੇ ਵਾਲਿਆਂ ਤੇ ਨਿਗਰਾਨੀ ਨਹੀਂ ਰੱਖੇਗੀ, ਬਲਕਿ ਉਹਨਾਂ ਤੇ ਸਖਤੀ ਵੀ ਕਰੇਗੀ। ਇਸ ਕਰਕੇ ਇਹ ਐਕਸ਼ਨ ਲਿਆ ਗਿਆ ਹੈ ਤੇ ਇਹ ਹੁਣ ਦੂਸਰੇ ਦਿਨ ਵੀ ਐਕਸ਼ਨ ਜਾਰੀ ਰਿਹਾ ਹੈ, ਜਿਸ ਕਰਕੇ ਘਰਾਂ ਨੂੰ ਤਾਲੇ ਲਾ ਕੇ ਨਸ਼ਾ ਵੇਚਣ ਵਾਲੇ ਫਰਾਰ ਹੋ ਗਏ ਆ। ਮੁਹੱਲਾ ਨਿਵਾਸੀਆਂ ਨੇ ਇਸ ਗੱਲ ਤੇ ਪੁਲਿਸ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਸ ਤਰ੍ਹਾਂ ਸਖਤੀ ਕੀਤੀ ਆ ਤੇ ਨਸ਼ਾ ਵਿਕਰੇਤਾ ਗਲੀਆਂ ਵਿੱਚੋਂ ਫਰਾਰ ਹੋ ਗਏ ਆ। ਉਹਨਾਂ ਪੁਲਿਸ ਨੂੰ ਅਪੀਲ ਵੀ ਕੀਤੀ ਆ ਕਿ ਉਹ ਇਸੇ ਤਰ੍ਹਾਂ ਲਗਾਤਾਰ ਸਖਤੀ ਰੱਖਣ ਤਾਂ ਕਿ ਮੁਹੱਲੇ ਵਾਲੇ ਸੁੱਖ ਦਾ ਸਾਹ ਲੈ ਸਕਣ।
ਇੱਥੇ ਤੇ ਮੇਲਾ ਲੱਗ ਜਾਂਦਾ ਸੀ ਸਵੇਰੇ ਹੀ ਅੱਠ ਵਜੇ ਤੋਂ ਪਹਿਲਾਂ ਹੀ। ਕੀ ਕਹੀਏ ਇਹਨਾਂ ਨੂੰ, ਸਾਨੂੰ ਇਹ ਲੰਘਣ ਨਹੀਂ ਦਿੰਦੇ ਕਿਸੇ ਨੂੰ, ਜਵਾਕਾਂ ਨੂੰ। ਜੇ ਬੋਲੀਏ ਤਾਂ ਆਖਣਗੇ ਲੈ।
ਪੁਲਿਸ ਦੀ ਅੱਜ ਕੱਲ੍ਹ ਦੇ ਅਸੀਂ ਇਸ ਕਾਰਗੁਜ਼ਾਰੀ ਨੂੰ ਬਹੁਤ ਖੁਸ਼ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਪੁਲਿਸ ਜਿਹਨੇ ਅੱਜ ਇਸ ਨੂੰ ਸਟੈਂਪ ਚੱਕ ਕਰਕੇ ਸਾਡੀ ਰੱਖਿਆ ਕੀਤੀ ਆ, ਸਾਡੀ ਫੇਵਰ ਕੀਤੀ ਆ ਜੀ। ਅਸੀਂ ਇਹ ਚੀਜ਼ ਤੇ ਬਹੁਤ ਦੁਖੀ ਸੀ ਜੀ। ਸਾਨੂੰ ਆਪ ਜੀ ਤੇ ਇੰਨਾ ਭਰੋਸਾ ਹੈ ਕਿ ਅਸੀਂ ਕਹਿ ਨਹੀਂ ਸਕਦੇ ਕਿਸੇ ਪ੍ਰਸ਼ਾਸਨ ਤੇ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਆਪ ਜੀ ਦਾ।
ਤਸੱਲੀ ਹੈ, ਲੱਗਦਾ ਵੀ ਪੁਲਿਸ ਦੇ ਕ- ਕੰਮ
ਹਾਂ ਜੀ, ਬਹੁਤ ਬਹੁਤ ਵਧੀਆ ਕੀਤਾ ਜੀ ਪ੍ਰਬੰਧ ਇਹਨਾਂ ਦੇ, ਬਹੁਤ ਵਧੀਆ। ਸਾਨੂੰ ਇਸ ਤੇ ਆਹੀ ਮਾਣ ਖੁਸ਼ੀ ਹੈ ਤੁਹਾਡੀ। ਹਾਂ, ਅਸੀਂ ਤੁਹਾਡਾ ਬਹੁਤ ਵੱਧ ਵੱਧ ਕੇ ਤੁਹਾਡਾ ਸਹਿਯੋਗ ਦੇਵਾਂਗੇ ਜਿਹੜਾ ਅਸੀਂ ਤੁਸੀਂ ਇਸ ਚੀਜ਼ ਨੂੰ ਸਟੈਂਪ ਚੱਕਿਆ ਜੀ।
ਇਹ ਜਿਹੜਾ ਕੰਮ ਹੈ, ਬਹੁਤ ਸਰਕਾਰ ਨੇ ਵਧੀਆ ਸਟੈਪ ਚੁੱਕਿਆ। ਬੜੀ ਬੜੀ ਮਿਹਰਬਾਨੀ ਆ ਪੁਲਿਸ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੀਲ ਕਰਕੇ ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬਲਡੋਜ਼ਰ ਚੱਲਦੇ ਆ। ਸਾਡੇ ਵੀ, ਅਸੀਂ ਤਾਂ ਕਹਿੰਦੇ ਸਾਡੀਆਂ ਵੀ ਕੋਠੀਆਂ ਵੇਖੋ ਤੁਸੀਂ, ਅਸੀਂ ਵੀ, ਮੈਂ ਅੱਠ ਸੌ ਰੁਪਈਆ ਦਿਹਾੜੀ ਲੈਣਾ ਮਿਸਤਰੀ ਦੀ, ਸਾਡਾ ਨਹੀਂ ਬਣਦਾ, ਗੁਸਲਖਾਨਾ ਨਹੀਂ ਬਣਦਾ ਅਜੇ ਤੱਕ। ਇਸ ਤਰ੍ਹਾਂ ਨਹੀਂ ਜਿਨ੍ਹਾਂ ਦੇ ਘਰਾਂ 'ਚ ਵੇਖ ਲਓ, ਇਹ ਹੁਣ ਇਹਨਾਂ ਨੇ ਬਾਅਦ 'ਚ ਮੇਰੇ ਤੇ ਬੋਲਣਗੇ ਸਾਰੇ, ਤੂੰ ਕਿਹਾ ਸਾਡੇ, ਤੂੰ ਕਿਹਾ। ਮੈਂ ਤਾਂ ਅੱਗੇ ਵੀ ਕਹਿੰਦਾ, ਜਿਹੜੀ ਗੱਲ ਕਹਿਣੀ ਆ ਇਹ ਮੈਂ ਕਹੀ ਆ। ਧੰਨਵਾਦ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਦਾ ਵੀ, ਅਸੀਂ ਤਹਿ ਦਿਲੋਂ ਰੈਡੀ ਹਾਂ, ਇਸੇ ਦੇ ਨਾਲ ਰਵੇ। ਸਾਡਾ ਮਹੱਲਾ ਵੀ ਪੂਰੀ ਡਟ ਕੇ ਮਦਦ ਕਰੂਗਾ ਸਰਕਾਰ ਦੀ। ਔਰ।
ਇੱਦਾਂ ਜੀ, ਇੱਕ ਜਿਹੜਾ ਪੰਜਾਬ ਪੁਲਿਸ ਵੱਲੋਂ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਵੀ ਤੇ ਵੈਸੇ ਵੀ ਅਸੀਂ ਲਗਾਤਾਰ ਅੱਗੇ ਵੀ, ਜਿੱਦਾਂ ਕੱਲ੍ਹ ਵੀ ਕੀਤੀ ਤੇ ਫਿਰ ਅੱਜ ਅਸੀਂ ਵੀ ਦੁਬਾਰਾ ਫਿਰ ਜਿਹੜੇ ਸਾਨੂੰ ਲੱਗਦਾ ਇਲਾਕੇ ਆ ਜਿਹੜੇ ਅਸੀਂ ਜਿੱਥੇ ਨਸ਼ਾ ਜ਼ਿਆਦਾ ਵਿਕਦਾ ਜਾਂ ਉਹ ਨਸ਼ੇ ਨਾਲ ਗ੍ਰਸਤ ਹੈਗੇ ਆ, ਉੱਥੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਕੱਲ੍ਹ ਵੀ ਕੀਤੀ ਸੀ, ਅੱਜ ਵੀ ਕੀਤੀ ਹੈ। ਤੋ ਜੋ ਅਸੀਂ ਕੱਲ੍ਹ ਕੀਤੀ ਸੀ ਕਾਰਵਾਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਉਹਦੇ 'ਚ ਅਸੀਂ ਨੌ ਐਫ ਆਈ ਆਰਾਂ ਦਰਜ ਕੀਤੀਆਂ। N D P S act ਦੇ ਅੰਡਰ ਸੱਤ ਨੇ ਤੇ ਦੋ ਆਰਗੇਨਾਈਜ਼ Crime ਦੇ ਅੰਡਰ ਨੇ। ਤਕਰੀਬਨ ਅਠਾਰਾਂ ਉੱਨੀ ਬੰਦੇ ਅਸੀਂ ਫੜੇ ਨੇ ਜੀ ਤੇ ਤਿੰਨ ਸੌ ਬਾਈ ਗ੍ਰਾਮ ਆਪਣੀ ਹੈਰੋਇਨ ਫੜੀ, ਪੰਦਰਾਂ ਸੌ ਦੇ ਤਕਰੀਬਨ ਗੋਲੀ ਫੜੀ ਹੈ। ਫਿਰ ਇੱਕ ਰਿਵਾਲਵਰ ਮਿਲਿਆ ਸਾਨੂੰ, ਮੋਟਰਸਾਈਕਲ ਮਿਲਿਆ ਬਿਨਾਂ ਨੰਬਰੀ, ਹੋਰ ਜਿੱਦਾਂ ਮਾਰੂ ਹਥਿਆਰ, ਕਿਰਪਾਨਾਂ ਵਗੈਰਾ ਮਿਲੀਆਂ, ਰਿਵਾਲਵਰ ਤੇ ਬੱਤੀ ਬੋਰ ਦਾ ਰਿਵਾਲਵਰ ਹੈ, ਨਾਲ ਉਹਦੇ ਰੌਂਦ ਨੇ ਉਹ ਮਿਲੇ ਨੇ। ਸੋ ਇਹ ਤੇ ਜਿਹੜੀ ਮੁਹਿੰਮ ਹੈਗੀ ਹੈ ਜੋ ਉਹ ਚੱਲਦੀ ਹੈ ਤੇ ਇਹ ਰੈਗੂਲਰ ਕਾਰਵਾਈ ਹੀ ਕਰਦੇ ਰਹਿੰਦੇ ਹਾਂ। ਅੱਜ ਵੀ ਜਿੱਦਾਂ ਕੱਲ੍ਹ ਜਿਸ ਇਲਾਕਿਆਂ 'ਚ ਕੀਤੀ ਸੀ ਤੇ ਉੱਥੇ ਦੁਬਾਰਾ ਫਿਰ ਕੇ ਅੱਜ ਫਿਰ ਅਸੀਂ ਕੀਤੀ ਹੈ, ਤਾਂ ਜੋ ਇਹ ਨਾ ਲੱਗੇ ਕਿ ਇਹ ਵਨਸ ਇਨ ਅ ਵਾਈਲ ਹੀ ਐਕਸਰਸਾਈਜ਼ ਹੈਗੀ ਹੈ, ਇਹ ਬਟ ਇਹ ਰੈਗੂਲਰ ਪਾਰਟ ਹੀ ਹੈ ਸਾਡਾ।
ਕੁਝ ਲੋਕ ਤੇ ਛੱਡ ਕੇ ਭੱਜ ਗਏ, ਤਾਲੇ ਲਗਾ ਕੇ ਭੱਜ ਗਏ, ਕੁਝ ਖੁੱਲੇ ਘਰ ਛੱਡ ਕੇ ਭੱਜ ਗਏ।
ਉਹ ਇਹ ਨਹੀਂ, ਚੋਰ ਨੂੰ ਆਪ ਦਾ ਪਾਲਾ ਹੁੰਦਾ ਆ। ਸੋ ਇਹ ਤਾਂ ਹੀ ਅਸੀਂ ਏਰੀਆ ਆਇਡੈਂਟੀਫਾਈ ਕੀਤੇ ਹੈਗੇ ਆ ਨਾ ਜੀ ਸ਼ਹਿਰ ਦੇ, ਡਿਸਟ੍ਰਿਕਟ ਦੇ, ਤੇ ਉੱਥੇ ਹੀ ਕੰਸੰਟਰੇਟ ਕਰਦੇ ਹੈਗੇ ਆ। ਤਾਂ ਉਹ ਫਿਰ ਜਿਹੜੇ ਕਰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਕੱਲ੍ਹ ਨੂੰ ਸਾਡੇ ਤੇ ਕਾਰਵਾਈ ਨਾ ਹੋਵੇ, ਉਹ ਲੱਗ
ਸਰ, ਜਿਹੜੀ ਅੱਜ ਕਾਰਵਾਈ ਕੀਤੀ ਹੈ, ਕੱਲ ਵੀ ਚੱਲੀ, ਅੱਜ ਵੀ ਚੱਲੀ ਹੈ, ਅੱਗੇ ਰੂਟੀਨ 'ਚ ਵੀ ਹੋਏਗੀ ਸਰ?
ਇਹ ਰੈਗੂਲਰ ਹੈ ਜੀ, ਰੈਗੂਲਰ ਹੀ ਪਾਰਟ ਹੈ। ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਦੀ। ਕਿਸੇ ਦਿਨ ਸਪੈਸੀਫਿਕ ਡੇ ਪੈਨ ਡਿਸਟ੍ਰਿਕਟ ਹੋ ਜਾਂਦੀ ਹੈ, ਕਿਸੇ ਦਿਨ ਏਰੀਆ ਵਾਈਜ਼, ਥਾਣੇ ਵਾਈਜ਼, ਸਬ ਡਿਵੀਜ਼ਨ।